ਉਹਨਾਂ ਦੇ ਬਸਤਰ ਉਤਾਰ ਕੇ ਤੂਤ ਦੀਆਂ ਛਟੀਆਂ ਮਾਰੀਆਂ ਜਾਂਦੀਆਂ, ਉਹਨਾਂ ਬੋਰੀਆਂ ਦੇ ਵਿੱਚ ਪਾ ਕੇ ਉਹਦਾ ਮੂੰਹ ਬੰਨਿਆ ਜਾਂਦਾ, ਪਿੱਪਲ ਦੇ ਨਾਲ ਬੰਨ੍ਹ ਕੇ ਗੁਲੇਲਾਂ ਮਾਰੀਆਂ ਜਾਂਦੀਆਂ ਨੇ। ਇਤਿਹਾਸਕਾਰ ਇੱਥੇ ਲਿਖਦੇ ਨੇ ਵੀ ਉਸ ਤੋਬਰ ਦੇ ਵਿੱਚ ਮੁਗਲ ਸਿਪਾਹੀਆਂ ਨੇ ਮਿਰਚਾਂ ਪਾਈਆਂ ਸੀ। ਉਹਨਾਂ ਦੇ ਹੱਥਾਂ ਦੇ ਪੋਟਿਆਂ ਨੂੰ ਅੱਗ ਦੇ ਨਾਲ ਸਾੜਿਆ ਜਾਂਦਾ। ਅੱਧੀ ਘੜੀ ਤੜਫਣ ਤੋਂ ਬਾਅਦ guru gobind singh ji ਦੇ ਛੋਟੇ ਫਰਜ਼ੰਦ ਆਪਣੇ ਵੱਡੇ ਵੀਰਾਂ ਤੇ ਆਪਣੇ ਦਾਦਾ ਜੀ ਦੇ ਕੋਲ ਚਲੇ ਜਾਂਦੇ ਨੇ। ਸਿੱਖ ਇਤਿਹਾਸ ਦੇ ਵਿੱਚ ਅਨੇਕਾਂ ਹੀ ਕੁਰਬਾਨੀਆਂ ਅਜਿਹੀਆਂ ਹੋਈਆਂ ਜਿਨ੍ਹਾਂ ਨੇ ਸਮੇਂ ਦੀਆਂ ਹੱਦਾਂ ਨੂੰ ਪਾਰ ਕਰ ਦਿੱਤਾ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਅਜਿਹੀ ਹੀ ਕੁਰਬਾਨੀ ਦੀ ਗੱਲ ਕਰਾਂਗੇ। ਅੱਜ ਅਸੀਂ ਗੱਲ ਕਰਾਂਗੇ guru gobind singh ji ਦੇ ਦੋਨੋਂ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੇ ਬਾਰੇ। ਇਹ ਤਾਂ ਸਭ ਜਾਣਦੇ ਨੇ ਵੀ ਸ਼ਹਾਦਤ ਦੇ ਸਮੇਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ ਨੌ ਸਾਲ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਉਮਰ ਸੱਤ ਸਾਲ ਸੀ। ਪਰ ਕੁਝ ਕੁ ਇਤਿਹਾਸਕਾਰਾਂ ਨੇ ਸਾਹਿਬਜ਼ਾਦਾ ਦੀ ਉਮਰ ਸੱਤ ਤੇ ਪੰਜ ਸਾਲ ਵੀ ਲਿਖੀ ਹੈ, ਪਰ ਜ਼ਿਆਦਾਤਰ ਇਤਿਹਾਸਕਾਰਾਂ ਨੇ ਨੌ ਅਤੇ ਸੱਤ ਸਾਲ ਦੀ ਉਮਰ ਲਿਖੀ ਹੈ। ਏਡੀ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਏਡੀ ਵੱਡੀ ਕੁਰਬਾਨੀ ਕੀਤੀ ਆ। ਨਾ ਤਾਂ ਉਹ ਕੁਰਬਾਨੀ ਉਸ ਸਮੇਂ ਤੋਂ ਪਹਿਲਾਂ ਹੋਈ ਸੀ, ਨਾ ਉਸ ਤਰ੍ਹਾਂ ਦੀ ਕੁਰਬਾਨੀ ਉਸ ਸਮੇਂ ਤੋਂ ਬਾਅਦ ਹੋਈ ਹੈ, ਤੇ ਨਾ ਹੀ ਉਸ ਤਰ੍ਹਾਂ ਦੀ ਕੁਰਬਾਨੀ ਅੱਜ ਤੋਂ ਬਾਅਦ ਕਦੇ ਹੋ ਸਕਦੀ ਹੈ। ਏਡੀ ਵੱਡੀ ਕੁਰਬਾਨੀ ਹੋਣ ਦੇ ਬਾਵਜੂਦ ਅਸੀਂ ਲੋਕਾਂ ਨੇ ਉਹਨਾਂ ਦੀ ਜਿਹੜੀ ਕੁਰਬਾਨੀ ਆ ਉਸ ਨੂੰ ਬਹੁਤ ਸੰਕੀਰਨ ਕਰਤਾ, ਬਹੁਤ ਛੋਟਾ ਕਰਤਾ। ਇਤਿਹਾਸ ਦੇ ਨਾਂ ਤੇ ਸਾਨੂੰ ਬਸ ਇੰਨੇ ਪਤਾ ਵੀ guru gobind singh ji ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਤਾ ਸੀ। ਪਿਛਲੇ ਸਮੇਂ ਦੇ ਵਿੱਚ ਆਈ ਚਾਰ ਸਾਹਿਬਜ਼ਾਦੇ ਮੂਵੀ, ਉਹਨੂੰ ਦੇਖ ਕੇ ਲੋਕਾਂ ਦੇ ਮਨਾਂ ਦੇ ਵਿੱਚ ਇੰਨਾ ਕੁ ਇਤਿਹਾਸ ਘਰ ਕਰ ਗਿਆ ਵੀ ਦੋ ਦਿਨ ਸੂਬੇ ਦੀ ਕਚਹਿਰੀ ਲੱਗੀ ਹੈ ਤੇ ਤੀਸਰੇ ਦਿਨ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ। ਪਰ ਇਸ ਤਰ੍ਹਾਂ ਨਹੀਂ ਹੋਇਆ ਸੀਗਾ। ਬਹੁਤ ਸਾਰਾ ਤਸ਼ੱਦਦ ਸਾਹਿਬਜ਼ਾਦਿਆਂ ਦੇ ਉੱਤੇ ਗ੍ਰਿਫਤਾਰੀ ਤੋਂ ਬਾਅਦ ਕੀਤਾ ਗਿਆ, ਜਿਹੜਾ ਇਤਿਹਾਸ ਸਾਡੇ ਤੱਕ ਪਹੁੰਚਿਆ ਨਹੀਂ।
ਕਿਉਂਕਿ ਜਿਨ੍ਹਾਂ ਦੀ ਇਤਿਹਾਸ ਸਾਡੇ ਤੱਕ ਪਹੁੰਚਾਉਣ ਦੀ ਡਿਊਟੀ ਸੀ, ਸਾਡੀਆਂ ਸੰਸਥਾਵਾਂ ਲਾ ਲਓ, ਸਾਡੇ ਪ੍ਰਚਾਰਕ ਲਾ ਲਓ, ਉਹਨਾਂ ਨੇ ਉਹ ਇਤਿਹਾਸ ਅਸਲ ਸਾਡੇ ਤੱਕ ਪਹੁੰਚਾਇਆ ਹੀ ਨਹੀਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦੇ ਉੱਤੇ ਕਿਹੜੇ-ਕਿਹੜੇ ਕਿਵੇਂ-ਕਿਵੇਂ ਤਸ਼ੱਦਦ ਹੋਏ ਨੇ, ਉਸ ਬਾਰੇ ਖੁੱਲ੍ਹ ਕੇ ਗੱਲ ਕਰ ਸਕੀਏ। ਸੋ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਤੇ ਨਾਲ ਹੀ ਇਸ ਵੀਡੀਓ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣਾ, ਤਾਂ ਕਿ ਸਾਹਿਬਜ਼ਾਦਿਆਂ ਦੀ ਜਿਹੜੀ ਕੁਰਬਾਨੀ ਹੋਈ ਆ, ਉਹਨਾਂ ਤੇ ਕੀ ਕੀ ਤਸ਼ੱਦਦ ਹੋਇਆ, ਉਹ ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਤਾਂ ਪਤਾ ਹੋਵੇ। ਅਨੰਦਪੁਰ ਛੱਡਣਾ, ਸਰਸਾ ਨਦੀ ਤੇ ਵਿਛੋੜਾ ਤੇ ਉਸ ਤੋਂ ਬਾਅਦ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਗੰਗੂ ਦਾ ਮਿਲਣਾ, ਇਹ ਵਰਤਾਰਾ ਲਗਭਗ ਸਾਰੇ ਇਤਿਹਾਸਕਾਰਾਂ ਨੇ ਇੱਕੋ ਜਿਹਾ ਹੀ ਦੱਸਿਆ ਹੋਇਆ, ਇੱਕਾ ਦੁੱਕਾ ਨੂੰ ਛੱਡ ਕੇ। ਜਦੋਂ ਗੰਗੂ ਦੇ ਘਰ ਤੋਂ ਗ੍ਰਿਫਤਾਰੀ ਹੁੰਦੀ ਹੈ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਜੀ ਦੀ, ਤਾਂ ਦੋਨੋਂ ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚ ਪਾਇਆ ਜਾਂਦਾ। ਬੋਰੀਆਂ ਦੇ ਵਿੱਚ ਪਾ ਕੇ ਉਹਨਾਂ ਦਾ ਉੱਪਰੋਂ ਮੂੰਹ ਬੰਨ੍ਹ ਦਿੱਤਾ ਜਾਂਦਾ। ਮਾਤਾ ਗੁਜਰੀ ਜੀ ਦੇ ਮੂੰਹ ਦੇ ਉੱਤੇ ਤੋਬਰ ਚੜਾਇਆ ਜਾਂਦਾ। ਤੋਬਰ ਘੋੜਿਆਂ ਦੇ ਮੂੰਹ ਦੇ ਉੱਤੇ ਚੜਾਉਣ ਵਾਲਾ ਉਹ ਕੱਪੜਾ ਹੁੰਦਾ ਜਿਹਦੇ ਵਿੱਚ ਉਹ ਖਾਣਾ ਖਾਂਦੇ ਨੇ। ਇਤਿਹਾਸਕਾਰ ਇੱਥੇ ਇਹ ਲਿਖਦੇ ਨੇ ਵੀ ਉਸ ਤੋਬਰ ਦੇ ਵਿੱਚ ਮਿਰਚਾਂ ਪਾਈਆਂ ਜਾਂਦੀਆਂ ਨੇ। ਮਿਰਚਾਂ ਪਾ ਕੇ ਮਾਤਾ ਗੁਜਰੀ ਜੀ ਦੇ ਮੂੰਹ ਦੇ ਉੱਤੇ ਉਹ ਬੰਨਿਆ ਜਾਂਦਾ। ਗੰਗੂ ਦੇ ਘਰ ਤੋਂ ਸਰਹਿੰਦ ਦਾ ਰਸਤਾ ਇੰਨਾ ਕੁ ਲੰਬਾ ਸੀ ਵੀ ਉਹ ਇੱਕ ਦਿਨ ਦੇ ਵਿੱਚ ਤੈਅ ਨਹੀਂ ਹੋ ਸਕਦਾ ਸੀ। ਇਸ ਕਰਕੇ ਮੁਗਲ ਸਿਪਾਹੀਆਂ ਨੇ ਮੋਰਿੰਡੇ ਇੱਕ ਰਾਤ ਰਹਿਣ ਦਾ ਪਲਾਨ ਕੀਤਾ। ਇਤਿਹਾਸਕਾਰ ਇੱਥੇ ਇਹ ਦੱਸਦੇ ਨੇ ਵੀ ਦਸ ਪੋਹ ਦੀ ਸਾਰੀ ਰਾਤ ਦੋਨੋਂ ਸਾਹਿਬਜ਼ਾਦੇ ਬੋਰੀਆਂ ਦੇ ਵਿੱਚ ਬੰਨੇ ਹੋਏ ਤੜਫਦੇ ਰਹੇ ਨੇ। ਗਿਆਰਾਂ ਪੋਹ ਦੀ ਸਵੇਰ ਹੁੰਦੇ ਹੀ ਉਹਨਾਂ ਨੂੰ ਉੱਥੋਂ ਸਰਹਿੰਦ ਵੱਲ ਲਿਜਾਇਆ ਜਾਂਦਾ। ਉਹਨਾਂ ਦੇ ਹੱਥਾਂ ਦੇ ਵਿੱਚ ਜੰਜੀਰਾਂ ਪਾਈਆਂ ਜਾਂਦੀਆਂ ਨੇ। ਇੱਥੇ ਇਤਿਹਾਸਕਾਰ ਇਹ ਲਿਖਦੇ ਨੇ ਵੀ ਉਹਨਾਂ ਦੇ ਨਰਮ ਨਰਮ ਕੋਮਲ ਹੱਥਾਂ ਦੇ ਉੱਤੇ ਜੰਜੀਰਾਂ ਨੇ ਜ਼ਖਮ ਕਰ ਦਿੱਤੇ। ਉਹਨਾਂ ਜ਼ਖਮਾਂ ਦੇ ਵਿੱਚੋਂ ਖੂਨ ਰਿਸ ਰਿਹਾ ਗਾ। ਇੰਨਾ ਲੰਮਾ ਰਸਤਾ ਪੈਦਲ ਤੁਰਨ ਦੇ ਕਰਕੇ ਉਹਨਾਂ ਦੇ ਪੈਰਾਂ ਦੇ ਵਿੱਚ ਜ਼ਖਮ ਹੋ ਗਏ ਨੇ। ਇੱਥੇ ਇੱਕ ਨਗਾਮਾ ਪਿੰਡ ਦਾ ਜ਼ਿਕਰ ਆਉਂਦਾ। ਨਗਾਮਾ ਪਿੰਡ ਦੇ ਵਿੱਚੋਂ ਗੁਜ਼ਰਨ ਦੇ ਸਮੇਂ ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਦੇ ਪੀਣ ਦੇ ਲਈ ਪਾਣੀ ਮੰਗਿਆ ਸੀ।
ਪਰ ਉੱਥੇ ਕਿਸੇ ਨੇ ਵੀ ਉਹਨਾਂ ਨੂੰ ਪਾਣੀ ਨਹੀਂ ਪਿਆਇਆ। ਜਦੋਂ ਸਰਹੰਦ ਪਹੁੰਚਦੇ ਨੇ ਤਾਂ ਉਹਨਾਂ ਨੂੰ ਸਰਹੰਦ ਦੇ ਬਾਹਰ-ਬਾਹਰ ਇੱਕ ਪਿੱਪਲ ਦੇ ਦਰਖਤ ਦੇ ਥੱਲੇ ਬਿਠਾਇਆ ਜਾਂਦਾ। ਉੱਥੇ ਫਿਰ ਸੁੱਚਾ ਨੰਦ ਨੂੰ ਬੁਲਾਇਆ ਜਾਂਦਾ ਉਹਨਾਂ ਦੀ ਸ਼ਨਾਖਤ ਦੇ ਲਈ। ਸੁੱਚਾ ਨੰਦ ਆਉਂਦਾ, ਉਹਨਾਂ ਦੀ ਸ਼ਨਾਖਤ ਕਰਦਾ ਵੀ ਦੋਨੋਂ ਸਾਹਿਬਜ਼ਾਦੇ guru gobind singh ji ਦੇ ਹੀ ਪੁੱਤਰ ਨੇ ਤੇ ਮਾਤਾ ਗੁਜਰੀ ਜੀ guru gobind singh ji ਦੇ ਮਾਤਾ ਜੀ ਨੇ। ਉਸ ਤੋਂ ਬਾਅਦ ਉਹਨਾਂ ਨੂੰ ਠੰਡੇ ਬੁਰਜ ਵੱਲ ਦੇ ਲੈ ਕੇ ਜਾਇਆ ਜਾਂਦਾ। ਠੰਡਾ ਬੁਰਜ ਜਿਹਦਾ ਇਤਿਹਾਸ ਦੇ ਵਿੱਚ ਨਾਮ ਸਰਦ ਬੁਰਜ ਲਿਖਿਆ ਮਿਲਦਾ। ਇਹ ਵਜ਼ੀਰ ਖਾਨ ਨੇ ਗਰਮੀਆਂ ਦੇ ਵਿੱਚ ਠੰਡੀ ਹਵਾ ਲੈਣ ਦੇ ਲਈ ਬਣਾਇਆ ਸੀ। ਮੁਗਲ ਸਿਪਾਹੀ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਛੱਡ ਕੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਕਚਹਿਰੀ ਲੈ ਕੇ ਜਾਂਦੇ ਨੇ। ਇੱਥੇ ਜਾਣ ਤੋਂ ਪਹਿਲਾਂ ਮਾਤਾ ਗੁਜਰੀ ਜੀ ਇੱਕ ਵਾਰ ਵਿਰੋਧ ਕਰਦੇ ਨੇ ਵੀ ਮੈਂ ਇਕੱਲੇ ਬੱਚਿਆਂ ਨੂੰ ਤੁਹਾਡੇ ਨਾਲ ਨਹੀਂ ਭੇਜਾਂਗੀ, ਪਰ ਸਿਪਾਹੀਆਂ ਦੇ ਸਮਝਾਉਣ ਤੇ ਮਾਤਾ ਗੁਜਰੀ ਜੀ ਨੇ ਬੱਚਿਆਂ ਨੂੰ ਉਹਨਾਂ ਦੇ ਨਾਲ ਭੇਜ ਦਿੱਤਾ ਸੀ। ਕਚਹਿਰੀ ਦੇ ਵਿੱਚ ਪਹੁੰਚਦੇ ਦੋਨੋਂ ਸਾਹਿਬਜ਼ਾਦਿਆਂ ਨੇ ਜੈਕਾਰਾ ਛੱਡਿਆ। ਇੱਥੇ ਮਹਿਸੂਸ ਕਰਕੇ ਜੇ ਦੇਖਿਆ ਜਾਵੇ ਆਪਾਂ, ਪਿਛਲੇ ਦੋਹਾਂ ਤਿੰਨਾਂ ਦਿਨਾਂ ਦਾ ਸਾਹਿਬਜ਼ਾਦਿਆਂ ਨੇ ਕੁਝ ਨਹੀਂ ਖਾਧਾ। ਕਹਿੰਦੇ ਨੇ ਵੀ ਗੰਗੂ ਦੇ ਘਰ ਤੋਂ ਉਹਨਾਂ ਨੇ ਕੁਝ ਖਾਧਾ ਸੀ, ਉਹ ਵੀ ਕੁਝ ਪਤਾਸੇ ਖਾਧੇ ਸੀ। ਹੱਥਾਂ ਦੇ ਉੱਤੇ ਜੰਜੀਰਾਂ ਦੇ ਜ਼ਖਮ ਨੇ, ਪੈਰਾਂ ਦੇ ਉੱਤੇ ਲਗਾਤਾਰ ਤੁਰਨ ਦੇ ਕਰਕੇ ਜ਼ਖਮ ਨੇ। ਇੰਨੀ ਠੰਡ ਹੋਣ ਕਰਕੇ ਉਹ ਜ਼ਖਮ ਆਕੜ ਗਏ ਨੇ। ਤਨ ਦੇ ਉੱਤੇ ਕੋਈ ਵੀ ਮੋਟਾ ਕੱਪੜਾ ਨਹੀਂ, ਇੰਨੀ ਠੰਡ ਹੋਣ ਦੇ ਬਾਵਜੂਦ। ਆਪਣੇ ਪਰਿਵਾਰ ਤੋਂ ਵਿਛੜੇ ਹੋਏ ਨੇ ਪਿਛਲੇ ਤਿੰਨਾਂ ਚਾਰਾਂ ਦਿਨਾਂ ਤੋਂ, ਫਿਰ ਵੀ ਉਹ ਕਚਹਿਰੀ ਦੇ ਵਿੱਚ ਜਾਂਦੇ ਨੇ ਤੇ ਜੈਕਾਰਾ ਛੱਡਦੇ ਨੇ। ਕਿੰਨੀ ਚੜ੍ਹਦੀ ਕਲਾ ਦੇ ਵਿੱਚ ਹੋਣਗੇ ਦੋਨੋਂ ਸਾਹਿਬਜ਼ਾਦੇ ਉਸ ਸਮੇਂ। ਇੰਨੇ ਬੁਰੇ ਹਾਲਾਤਾਂ ਦੇ ਵਿੱਚ ਉਹਨਾਂ ਨੇ ਆਪਣੀ ਚੜ੍ਹਦੀ ਕਲਾ ਦਾ ਸਬੂਤ ਦਿੱਤਾ। ਇੱਧਰੋਂ ਵਜ਼ੀਰ ਖਾਨ ਖੁਸ਼ ਸੀ ਵੀ ਮੈਂ guru gobind singh ji ਦੇ ਬੱਚੇ ਕੈਦ ਕਰ ਲਏ ਨੇ, ਮੇਰੇ ਕਬਜ਼ੇ ਹੇਠ ਆ ਗਏ ਨੇ guru gobind singh ji ਦੇ ਬੱਚੇ। ਹੁਣ ਆਊਗਾ ਗੁਰੂ ਗੋਬਿੰਦ ਸਿੰਘ ਤੇ ਮੇਰੀਆਂ ਮਿੰਨਤਾਂ ਕਰੂਗਾ ਵੀ ਮੇਰੇ ਬੱਚੇ ਛੱਡ ਦਿਓ ਤੁਸੀਂ।
ਅਸਲ ਦੇ ਵਿੱਚ ਉਹਨਾਂ ਦਾ ਮੇਨ ਮਕਸਦ guru gobind singh ji ਨੂੰ ਝੁਕਾਉਣਾ ਸੀ। ਗਿਆਰਾਂ ਪੋਹ ਦੀ ਉਹ ਸ਼ਾਮ ਆ, ਉਸ ਸ਼ਾਮ ਨੂੰ ਸਾਹਿਬਜ਼ਾਦਿਆਂ ਨੂੰ ਬਹੁਤ ਸਾਰੇ ਲਾਲਚ ਦਿੱਤੇ ਗਏ। ਉਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਗਿਆ ਵੀ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਦਾ ਅਸੀਂ ਚਮਕੌਰ ਦੀ ਲੜਾਈ ਦੇ ਵਿੱਚ ਕਤਲ ਕਰ ਦਿੱਤਾ ਤੇ ਉਹਨਾਂ ਦਾ ਜਿਹੜਾ ਸਿਰ ਆ ਉਹ ਵੱਢ ਕੇ ਔਰੰਗਜ਼ੇਬ ਨੂੰ ਦਿੱਲੀ ਭੇਜਤਾ। ਇੱਥੇ ਜੇ ਉਸ ਕਚਹਿਰੀ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਕਮੀਨਗੀ ਸੁੱਚਾ ਨੰਦ ਨੇ ਦਿਖਾਈ। ਉੱਥੇ ਸਾਹਿਬਜ਼ਾਦਿਆਂ ਨੂੰ ਇਹ ਕਿਹਾ ਗਿਆ ਵੀ ਤੁਹਾਨੂੰ ਅਸੀਂ ਅਨੰਦਪੁਰ ਵਾਪਸ ਕਰ ਦਾਂਗੇ, ਤੁਸੀਂ ਰਾਜਾ ਵਰਗੀ ਜ਼ਿੰਦਗੀ ਬਤੀਤ ਕਰੋਗੇ, ਤੁਹਾਡੇ ਰਾਜਕੁਮਾਰੀਆਂ ਦੇ ਨਾਲ ਵਿਆਹ ਕਰ ਦਿੱਤੇ ਜਾਣਗੇ, ਤੁਹਾਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਦੇਵਾਂਗੇ, ਉਹਦੇ ਬਦਲੇ ਬਸ ਤੁਸੀਂ ਇਸਲਾਮ ਕਬੂਲ ਕਰ ਲਓ। ਪਰ ਸਾਹਿਬਜ਼ਾਦਿਆਂ ਨੇ ਉਹਨਾਂ ਨੂੰ ਕੋਰੀ ਨਾਂਹ ਕਰ ਦਿੱਤੀ। ਜਦੋਂ ਸਾਹਿਬਜ਼ਾਦੇ ਲਾਲਚ ਦੇ ਵਿੱਚ ਨਹੀਂ ਆਉਂਦੇ ਤਾਂ ਉਹਨਾਂ ਨੂੰ ਠੰਡੇ ਬੁਰਜ ਦੇ ਵੱਲ ਵਾਪਸ ਭੇਜ ਦਿੱਤਾ ਜਾਂਦਾ। ਇਹ ਸਾਰਾ ਵਰਤਾਰਾ ਦੇਖ ਕੇ ਵਜ਼ੀਰ ਖਾਨ ਬੇਚੈਨ ਹੋ ਗਿਆ ਸੀ, ਕਿਉਂਕਿ ਸਰਹੰਦ ਇੱਕ ਬਹੁਤ ਤਕੜਾ ਸੂਬਾ ਹੁੰਦਾ ਸੀ ਕਿਸੇ ਟਾਈਮ, ਤੇ ਜਿਹੜਾ ਉਹਦਾ ਸੂਬੇਦਾਰ ਹੁੰਦਾ ਸੀ ਉਹਦੀ ਕੋਈ ਟਾਲ ਨਹੀਂ ਸਕਦਾ ਸੀ। ਵਜ਼ੀਰ ਖਾਨ ਦੇ ਦਬਕੇ ਦੇ ਨਾਲ ਵੱਡੇ ਵੱਡੇ ਸੂਰਮੇ ਗੱਲ ਮੰਨ ਲੈਂਦੇ ਸੀ, ਪਰ ਇੱਕ ਨੌ ਤੇ ਸੱਤ ਸਾਲ ਦੇ ਬੱਚੇ ਨਾ ਤਾਂ ਉਹਦੇ ਦਬਕੇ ਨਾਲ ਡਰੇ ਨੇ ਤੇ ਨਾ ਹੀ ਉਹਦੇ ਲਾਲਚ ਦੇ ਵਿੱਚ ਆਏ ਨੇ। ਇਤਿਹਾਸਕਾਰ ਇੱਥੇ ਇਹ ਲਿਖਦੇ ਨੇ ਵੀ ਵਜ਼ੀਰ ਖਾਨ ਨੂੰ ਉਸ ਰਾਤ ਨੀਂਦ ਨਹੀਂ ਆਈ। ਉਹਨੇ ਸੁੱਚਾ ਨੰਦ ਤੇ ਆਪਣੇ ਕੁਝ ਹੋਰ ਅਹਿਲਕਾਰਾਂ ਨੂੰ ਬੁਲਾਇਆ ਸਲਾਹ ਮਸ਼ਵਰਾ ਕਰਨ ਦੇ ਲਈ ਵੀ ਇਹਨਾਂ ਬੱਚਿਆਂ ਦੇ ਨਾਲ ਅਸੀਂ ਕੀ ਕਰੀਏ। ਤਾਂ ਉੱਥੇ ਫਿਰ ਸ਼ੇਰ ਮੁਹੰਮਦ ਖਾਨ ਦਾ ਜ਼ਿਕਰ ਆਉਂਦਾ ਵੀ ਸ਼ੇਰ ਮੁਹੰਮਦ ਖਾਨ ਨੂੰ ਬੁਲਾਇਆ ਜਾਵੇ, ਕਿਉਂਕਿ ਦੋ ਦਿਨ ਪਹਿਲਾਂ ਚਮਕੌਰ ਦੀ ਲੜਾਈ ਦੇ ਵਿੱਚ ਸ਼ੇਰ ਮੁਹੰਮਦ ਖਾਨ ਦਾ ਭਰਾ ਤੇ ਭਤੀਜਾ guru gobind singh ji ਦੇ ਹੱਥੋਂ ਚਮਕੌਰ ਦੀ ਲੜਾਈ ਦੇ ਵਿੱਚ ਮਾਰੇ ਗਏ ਸੀ। ਸ਼ੇਰ ਮੁਹੰਮਦ ਖਾਨ ਉਸ ਸਮੇਂ ਗੁਰੂ ਗੋਬਿੰਦ ਸਿੰਘ ਪ੍ਰਤੀ ਗੁੱਸੇ ਨਾਲ ਭਰਿਆ ਹੋਇਆ ਸੀਗਾ। ਸ਼ੇਰ ਮੁਹੰਮਦ ਖਾਨ ਨੂੰ ਸੁਨੇਹਾ ਭੇਜਿਆ ਜਾਂਦਾ ਬਾਰਾਂ ਪੋਹ ਦੀ ਸਵੇਰੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਤੋਂ ਵਾਪਸ ਕਚਹਿਰੀ ਵੱਲ ਲੈ ਕੇ ਆਉਂਦੇ ਨੇ ਮੁਗਲ ਸਿਪਾਹੀ। ਉੱਥੇ ਇੱਕ ਤਰਕੀਬ ਲਾਈ ਜਾਂਦੀ ਹੈ। ਕਚਹਿਰੀ ਦੇ ਮੁੱਖ ਗੇਟ ਦਾ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ੍ਹਿਆ ਜਾਂਦਾ, ਕਿਉਂਕਿ ਪਿਛਲੇ ਦਿਨੀ ਜਦੋਂ ਗਿਆਰਾਂ ਪੋਹ ਦੀ ਸ਼ਾਮ ਨੂੰ ਸਾਹਿਬਜ਼ਾਦੇ ਕਚਹਿਰੀ ਦੇ ਵਿੱਚ ਆਏ ਸੀ, ਉਹਨਾਂ ਨੇ ਵਜ਼ੀਰ ਖਾਨ ਨੂੰ ਫਰਸ਼ੀ ਸਲਾਮ ਨਹੀਂ ਕੀਤਾ ਸੀ। ਇੱਥੇ ਉਹਨਾਂ ਨੇ ਇਹ ਤਰਕੀਬ ਲਾਈ ਵੀ ਸਾਹਿਬਜ਼ਾਦੇ ਉਸ ਗੇਟ ਦੇ ਵਿੱਚ ਦੀ ਝੁੱਕ ਕੇ ਲੰਘਣਗੇ ਤਾਂ ਇਹ ਸਮਝਿਆ ਜਾਊਗਾ ਵੀ ਸਾਹਿਬਜ਼ਾਦਿਆਂ ਨੇ ਵਜ਼ੀਰ ਖਾਨ ਨੂੰ ਫਰਸ਼ੀ ਸਲਾਮ ਕੀਤਾ। ਇੱਕ ਮੁਗਲ ਸਿਪਾਹੀ ਉਹਨਾਂ ਨੂੰ ਉੱਥੋਂ ਲੰਘ ਕੇ ਵੀ ਦਿਖਾਉਂਦਾ ਵੀ ਤੁਸੀਂ ਇਸ ਤਰ੍ਹਾਂ ਝੁੱਕ ਕੇ ਲੰਘਣਾ। ਇੱਥੇ ਇਤਿਹਾਸਕਾਰ ਇਹ ਲਿਖਦੇ ਨੇ ਵੀ ਬਾਬਾ ਜ਼ੋਰਾਵਰ ਸਿੰਘ ਜੀ ਨੇ ਬਾਬਾ ਫਤਿਹ ਸਿੰਘ ਜੀ ਦੇ ਕੰਨ ਦੇ ਵਿੱਚ ਕੋਈ ਗੱਲ ਕਹੀ ਹੈ। ਉਹ ਕੀ ਕਹੀ ਆ, ਉਹ ਕਿਸੇ ਨੂੰ ਕੁਝ ਨਹੀਂ ਪਤਾ ਇਸ ਬਾਰੇ, ਪਰ ਜ਼ਰੂਰ ਕੋਈ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਹੋਣਾ। ਉਸ ਤੋਂ ਬਾਅਦ ਬਾਬਾ ਜ਼ੋਰਾਵਰ ਸਿੰਘ ਜੀ ਇੱਕ ਪੈਰ ਅੰਦਰ ਰੱਖ ਕੇ ਬਿਨਾਂ ਝੁਕੇ ਅੰਦਰ ਲੰਘਦੇ ਨੇ। ਉਸੇ ਤਰ੍ਹਾਂ ਬਾਬਾ ਫਤਿਹ ਸਿੰਘ ਜੀ ਵੀ ਉਹ ਦਰਵਾਜ਼ਾ ਪਾਰ ਕਰਦੇ ਨੇ। ਤਾਂ ਇਹ ਦੇਖ ਕੇ ਵਜ਼ੀਰ ਖਾਨ ਸਮਝ ਗਿਆ ਸੀਗਾ ਵੀ ਐਡਾ ਸੌਖਾ ਨਹੀਂ ਹੈਗਾ ਸਾਹਿਬਜ਼ਾਦਿਆਂ ਨਾਲ ਨੂੰ ਝੁਕਾਉਣਾ। ਫਿਰ ਉੱਥੇ ਸ਼ੇਰ ਮੁਹੰਮਦ ਖਾਨ ਨੂੰ ਅੱਗੇ ਕੀਤਾ ਜਾਂਦਾ ਵੀ ਤੇਰੇ ਭਰਾ ਦੇ ਕਾਤਲਾਂ ਦੇ ਪੁੱਤਰ ਉਹ ਖੜੇ ਨੇ, ਤੂੰ ਬਦਲਾ ਲੈ ਲੈ ਉਹਨਾਂ ਤੋਂ। ਤਾਂ ਇੱਥੇ ਤਾਰੀਫ ਕਰਨੀ ਬਣਦੀ ਆ ਸ਼ੇਰ ਮੁਹੰਮਦ ਖਾਨ ਦੀ। ਉਹਨੇ ਉੱਠ ਕੇ ਕਿਹਾ ਵੀ ਜੇ ਮੈਂ ਆਪਦੇ ਭਰਾ ਦਾ ਬਦਲਾ ਲੈਣਾ ਹੋਇਆ ਤਾਂ ਮੈਂ ਗੁਰੂ ਗੋਬਿੰਦ ਸਿੰਘ ਨੂੰ ਜੰਗ ਦੇ ਵਿੱਚ ਮਾਰੂੰਗਾ। ਇਸ ਤਰ੍ਹਾਂ ਇਹ ਦੁੱਧ ਪੀਂਦੇ ਬੱਚਿਆਂ ਨੂੰ ਮਾਰ ਕੇ ਮੈਂ ਪਾਪਾਂ ਦਾ ਭਾਗੀਦਾਰ ਨਹੀਂ ਬਣਨਾ ਚਾਹੁੰਦਾ। ਤੇ ਉੱਥੋਂ ਉਹ ਕਚਹਿਰੀ ਨੂੰ ਛੱਡ ਕੇ ਚਲਿਆ ਜਾਂਦਾ। ਇਤਿਹਾਸਕਾਰ ਇੱਥੇ ਇਹ ਲਿਖਦੇ ਨੇ ਵੀ ਉਹ ਜਾਂਦਾ ਜਾਂਦਾ ਵਜ਼ੀਰ ਖਾਨ ਨੂੰ ਚੇਤਾਵਨੀ ਦੇ ਕੇ ਜਾਂਦਾ ਵੀ ਜੇ ਤੁਸੀਂ ਇਹਨਾਂ ਬੱਚਿਆਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਤਾਂ ਮੈਂ ਤੁਹਾਡੇ ਖਿਲਾਫ ਆਵਾਜ਼ ਉਠਾਊਂਗਾ। ਇਸ ਤੋਂ ਬਾਅਦ ਫਿਰ ਬੱਚਿਆਂ ਨੂੰ, ਦੋਨੋਂ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਜਾਂਦੇ ਨੇ। ਉਹਨਾਂ ਦੇ ਸਾਹਮਣੇ ਵੱਖ-ਵੱਖ ਤਰ੍ਹਾਂ ਦੇ ਗਹਿਣੇ, ਮਹਿੰਗੀਆਂ ਮਹਿੰਗੀਆਂ ਪੁਸ਼ਾਕਾਂ ਰੱਖੀਆਂ ਜਾਂਦੀਆਂ ਨੇ। ਜਦੋਂ ਦੋਨੋਂ ਸਾਹਿਬਜ਼ਾਦੇ ਉਹਨਾਂ ਦੇ ਲਾਲਚ ਦੇ ਵਿੱਚ ਨਹੀਂ ਆਉਂਦੇ ਤਾਂ ਫਿਰ ਤਸ਼ੱਦਦ ਦਾ ਦੌਰ ਸ਼ੁਰੂ ਹੁੰਦਾ ਸਾਹਿਬਜ਼ਾਦਿਆਂ ਦੇ ਉੱਤੇ। ਸਭ ਤੋਂ ਪਹਿਲਾਂ ਉਹਨਾਂ ਦੇ ਬਸਤਰ ਉਤਾਰ ਕੇ ਤੂਤ ਦੀਆਂ ਛਟੀਆਂ ਮਾਰੀਆਂ ਜਾਂਦੀਆਂ ਉਹਨਾਂ ਨੂੰ।
ਪਿੱਪਲ ਦੇ ਨਾਲ ਬੰਨ੍ਹ ਕੇ ਗੁਲੇਲਾਂ ਮਾਰੀਆਂ ਜਾਂਦੀਆਂ ਨੇ। ਇਤਿਹਾਸਕਾਰ ਇੱਥੇ ਇਹ ਲਿਖਦੇ ਨੇ, ਪਿੱਪਲ ਬਾਂਧ ਗੁਲੇਲੇ ਮਾਰੇ। ਉਹਨਾਂ ਦੇ ਹੱਥਾਂ ਦੇ ਪੋਟਿਆਂ ਨੂੰ ਅੱਗ ਦੇ ਨਾਲ ਸਾੜਿਆ ਜਾਂਦਾ। ਹਰ ਤਰ੍ਹਾਂ ਦਾ ਤਸ਼ੱਦਦ ਕਰਨ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਮੁਗਲ ਸਿਪਾਹੀ ਇਹੀ ਪੁੱਛਦੇ ਸੀ ਵੀ ਤੁਸੀਂ ਇਸਲਾਮ ਕਬੂਲ ਕਰਨ ਦੇ ਲਈ ਸਹਿਮਤ ਹੋ ਕਿ ਨਹੀਂ? ਤੇ ਹਰ ਵਾਰ ਉਹਨਾਂ ਨੂੰ ਜਵਾਬ ਨਾ ਦੇ ਵਿੱਚ ਹੀ ਮਿਲਿਆ ਸਾਹਿਬਜ਼ਾਦਿਆਂ ਕੋਲੋਂ। ਇਤਿਹਾਸਕਾਰ ਇਹ ਲਿਖਦੇ ਨੇ ਵੀ ਜ਼ਿਆਦਾਤਰ ਜਿਹੜੇ ਜਵਾਬ ਨੇ ਉਹ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਨੇ ਦਿੱਤੇ। ਜਦੋਂ ਮੁਗਲ ਸਿਪਾਹੀ ਥੱਕ ਹਾਰ ਜਾਂਦੇ ਨੇ ਸਾਹਿਬਜ਼ਾਦਿਆਂ ਦੇ ਉੱਤੇ ਜ਼ੁਲਮ ਕਰਕੇ, ਤਾਂ ਵਜ਼ੀਰ ਖਾਨ ਕਾਜੀ ਨੂੰ ਬੁਲਾਉਂਦਾ। ਉਹ ਕਾਜੀ ਨੂੰ ਕਹਿੰਦਾ, ਇਹਨਾਂ ਦੇ ਖਿਲਾਫ ਕੋਈ ਫਤਵਾ ਜਾਰੀ ਕਰੋ। ਪੁੱਛਦਾ ਉਹ ਕਾਜੀ ਨੂੰ ਵੀ ਇਹਨਾਂ ਨੂੰ ਅਸੀਂ ਕੀ ਸਜ਼ਾ ਦੇ ਸਕਦੇ ਹਾਂ ਸ਼ਰ੍ਹਾ ਦੇ ਕਾਨੂੰਨ ਦੇ ਮੁਤਾਬਕ, ਕਿਉਂਕਿ ਇਸਲਾਮ ਦੇ ਵਿੱਚ ਸ਼ਰ੍ਹਾ ਦਾ ਕਾਨੂੰਨ ਹੀ ਤੈਅ ਕਰਦਾ ਵੀ ਕਿਸ ਤਰ੍ਹਾਂ ਦੀ ਸਜ਼ਾ ਕਿਹੜੇ ਵਿਅਕਤੀ ਨੂੰ ਦਿੱਤੀ ਜਾ ਸਕਦੀ ਹੈ। ਜਿਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਨੂੰ ਵੀ ਸ਼ਰ੍ਹਾ ਦੇ ਕਾਨੂੰਨ ਦੇ ਅਨੁਸਾਰ ਸਜ਼ਾ ਦਿੱਤੀ ਗਈ ਸੀ। ਤਾਂ ਇੱਥੇ ਕਾਜੀ ਵਜ਼ੀਰ ਖਾਨ ਨੂੰ ਇਹ ਦੱਸਦਾ ਵੀ ਸ਼ਰ੍ਹਾ ਦੇ ਕਾਨੂੰਨ ਦੇ ਵਿੱਚ ਬੱਚਿਆਂ ਨੂੰ ਸਜ਼ਾ ਦੇਣ ਦਾ ਕੋਈ ਵੀ ਪ੍ਰਬੰਧ ਨਹੀਂ ਹੈ, ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਜ਼ਾ ਨਹੀਂ ਦਿੱਤੀ ਜਾ ਸਕਦੀ ਸ਼ਰ੍ਹਾ ਦੇ ਕਾਨੂੰਨ ਦੇ ਮੁਤਾਬਕ। ਇੱਥੇ ਆ ਕੇ ਫਿਰ ਇੱਕ ਵਾਰ ਵਜ਼ੀਰ ਖਾਨ ਆ ਉਹ ਠੰਡਾ ਹੋ ਜਾਂਦਾ, ਕਿਉਂਕਿ ਇੱਕ ਤਾਂ ਸ਼ੇਰ ਮੁਹੰਮਦ ਖਾਨ ਉਹਨਾਂ ਦੇ ਨਾਲ ਨਹੀਂ ਖੜਿਆ ਸੀ, ਦੂਸਰਾ ਇਸਲਾਮ ਦੇ ਵਿੱਚ ਵੀ ਬੱਚਿਆਂ ਨੂੰ ਸਜ਼ਾ ਦੇਣ ਦਾ ਕੋਈ ਵੀ ਪ੍ਰਬੰਧਨ ਨਹੀਂ ਸੀਗਾ। ਇਤਿਹਾਸਕਾਰ ਇਹ ਲਿਖਦੇ ਨੇ ਵੀ ਉੱਥੇ ਉਹਦੇ ਹਾਵ ਭਾਵ ਬਦਲ ਰਹੇ ਸੀਗੇ, ਸ਼ਾਇਦ ਉਹ ਆਪਣੀ ਹਾਰ ਮੰਨ ਚੁੱਕਿਆ ਸੀ ਅੰਦਰੋਂ। ਹੋ ਸਕਦਾ ਉਹਨੇ ਮਨ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਛੱਡਣ ਬਾਰੇ ਵੀ ਸੋਚਿਆ ਹੋਵੇ, ਪਰ ਉੱਥੇ ਫੇਰ ਉਹ ਕਮੀਨਾ ਸੁੱਚਾ ਨੰਦ ਉੱਠਦਾ। ਜਦੋਂ ਉਹਨੇ ਦੇਖ ਲਿਆ ਵੀ ਵਜ਼ੀਰ ਖਾਨ ਦੇ ਹਾਵ ਭਾਵ ਬਦਲ ਗਏ ਨੇ, ਤਾਂ ਆ ਕੇ ਆਪਣੀ ਉਹ ਚਾਲ ਚੱਲਦਾ।
ਉਹ ਕਹਿੰਦਾ ਆ ਕੇ ਵੀ ਅਸੀਂ ਛੱਡ ਦਿਆਂਗੇ ਇਹਨਾਂ ਸਾਹਿਬਜ਼ਾਦਿਆਂ ਨੂੰ, ਇਹਨਾਂ ਬੱਚਿਆਂ ਨੂੰ, ਇਹਨਾਂ ਨਾਲ ਥੋੜ੍ਹੇ ਜਿਹੇ ਸਵਾਲ ਜਵਾਬ ਕਰ ਲਈਏ ਅਸੀਂ। ਉਹ ਸਾਹਿਬਜ਼ਾਦਿਆਂ ਨੂੰ ਸਵਾਲ ਪੁੱਛਦਾ ਵੀ ਜੇ ਅਸੀਂ ਤੁਹਾਨੂੰ ਇੱਥੋਂ ਛੱਡ ਦਿੰਦੇ ਹਾਂ ਤਾਂ ਤੁਸੀਂ ਕੀ ਕਰੋਗੇ? ਅੱਗੋਂ ਸਾਹਿਬਜ਼ਾਦੇ ਇਹ ਜਵਾਬ ਦਿੰਦੇ ਨੇ ਵੀ ਜੇ ਤੁਸੀਂ ਸਾਨੂੰ ਛੱਡਦੇ ਹੋ ਤਾਂ ਅਸੀਂ ਅਨੰਦਪੁਰ ਵਾਪਸ ਜਾ ਕੇ ਫੌਜ ਇਕੱਠੀ ਕਰਾਂਗੇ, ਤੁਹਾਡੇ ਤੇ ਗੁਰੂ ਪਿਤਾ ਦੇ ਵਾਂਗੂ ਫੇਰ ਹਮਲਾ ਕਰਾਂਗੇ। ਜੇ ਤੁਸੀਂ ਸਾਨੂੰ ਫੇਰ ਦੁਬਾਰੇ ਛੱਡੋਗੇ, ਅਸੀਂ ਫੇਰ ਦੁਬਾਰੇ ਫੌਜ ਇਕੱਠੀ ਕਰਕੇ ਤੁਹਾਡੇ ਤੇ ਹਮਲਾ ਕਰਾਂਗੇ। ਇਹ ਸਿਲਸਿਲਾ ਉਦੋਂ ਤੱਕ ਚੱਲਦਾ ਰਹੂਗਾ ਜਦੋਂ ਤੱਕ ਜਾਂ ਤਾਂ ਤੁਸੀਂ ਨਹੀਂ ਖਤਮ ਹੋ ਜਾਂਦੇ ਜਾਂ ਅਸੀਂ ਨਹੀਂ ਸ਼ਹੀਦ ਹੋ ਜਾਂਦੇ। ਤਾਂ ਵਜ਼ੀਰ ਖਾਨ ਇਹ ਸਭ ਦੇਖ ਕੇ ਫਿਰ ਗੁੱਸੇ ਦੇ ਵਿੱਚ ਆ ਜਾਂਦਾ। ਇੱਥੇ ਸੁੱਚਾ ਨੰਦ ਕਹਿੰਦਾ ਵੀ ਇਹ ਸੱਪ ਦੇ ਬੱਚੇ ਨੇ, ਸਪੋਲੀਏ ਨੇ ਇਹ, ਜਿਨ੍ਹਾਂ ਨੂੰ ਅੱਜ ਅਸੀਂ ਛੱਡਦੇ ਹਾਂ ਤਾਂ ਕੱਲ੍ਹ ਨੂੰ ਇਹ ਸਾਡੀ ਹੀ ਮੌਤ ਦਾ ਕਾਰਨ ਬਣਨਗੇ। ਵਜ਼ੀਰ ਖਾਨ ਦੇ ਦਿਲ ਦੇ ਅੰਦਰ ਜਿਹੜੀ guru gobind singh ji ਦੇ ਪ੍ਰਤੀ ਨਫ਼ਰਤ ਭਰੀ ਹੋਈ ਸੀ, ਉਹ ਫੇਰ ਉਜਾਗਰ ਹੁੰਦੀ ਹੈ। ਤਾਂ ਉਹ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਦਾ ਹੁਕਮ ਦੇ ਦਿੰਦਾ। ਇੱਥੇ ਵੀ ਉਹਨਾਂ ਦਾ ਮਕਸਦ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨਾ ਨਹੀਂ ਸੀ। ਉਹਨਾਂ ਦਾ ਮਕਸਦ ਕੇਵਲ ਤੇ ਕੇਵਲ ਇਹ ਸੀ ਵੀ ਸਾਹਿਬਜ਼ਾਦੇ ਜਦੋਂ ਮੌਤ ਨੂੰ ਇੰਨੀ ਨੇੜੇ ਤੋਂ ਦੇਖਣਗੇ ਤਾਂ ਉਹ ਡਰ ਕੇ ਇਸਲਾਮ ਕਬੂਲ ਕਰ ਲੈਣਗੇ। ਬਾਰਾਂ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਦੀ ਤਿਆਰੀ ਸ਼ੁਰੂ ਹੁੰਦੀ ਹੈ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋ ਜਲਾਦ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨਾ ਸ਼ੁਰੂ ਕਰਦੇ ਨੇ। ਜਦੋਂ ਉਹ ਕੰਧਾਂ ਗਲ ਤੱਕ ਆਉਂਦੀਆਂ ਨੇ ਤਾਂ ਸਾਹਿਬਜ਼ਾਦਿਆਂ ਦੇ ਦਮ ਘੁੱਟਣ ਦੇ ਕਰਕੇ ਉਹ ਬੇਹੋਸ਼ ਹੋ ਜਾਂਦੇ ਨੇ। ਬੇਹੋਸ਼ ਹੋ ਕੇ ਉਹ ਕੰਧ ਦੇ ਉੱਤੇ ਡਿੱਗਦੇ ਨੇ। ਕੰਧ ਅਜੇ ਗਿੱਲੀ ਸੀ, ਸਾਹਿਬਜ਼ਾਦਿਆਂ ਦਾ ਭਾਰ ਨਾ ਝੱਲ ਸਕੀ ਤੇ ਉਹ ਡਿੱਗ ਜਾਂਦੀ ਹੈ। ਇੱਥੇ ਇਤਿਹਾਸਕਾਰ ਇਹ ਲਿਖਦੇ ਨੇ ਵੀ ਮੁਗਲ ਸਿਪਾਹੀਆਂ ਨੇ ਸਾਹਿਬਜ਼ਾਦਿਆਂ ਨੂੰ ਹੋਸ਼ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਹੱਥਾਂ ਤੇ ਪੈਰਾਂ ਦੀਆਂ ਤਲੀਆਂ ਝੱਸੀਆਂ ਗਈਆਂ। ਉਹਨਾਂ ਨੂੰ ਜੜੀਆਂ ਬੂਟੀਆਂ ਸੁੰਘਾਈਆਂ ਜਾਂਦੀਆਂ ਨੇ ਤਾਂ ਕਿ ਉਹ ਹੋਸ਼ ਦੇ ਵਿੱਚ ਆ ਜਾਣ।
ਪਰ ਜਦੋਂ ਸਾਹਿਬਜ਼ਾਦੇ ਹੋਸ਼ ਦੇ ਵਿੱਚ ਨਹੀਂ ਆਉਂਦੇ ਤਾਂ ਉਹਨਾਂ ਨੂੰ ਉਸੇ ਤਰ੍ਹਾਂ ਹੀ ਬੇਹੋਸ਼ ਨੂੰ ਚੱਕ ਕੇ ਠੰਡੇ ਬੁਰਜ ਦੇ ਵੱਲ ਮਾਤਾ ਗੁਜਰੀ ਜੀ ਕੋਲ ਲੈ ਕੇ ਜਾਇਆ ਜਾਂਦਾ। ਉਹਨਾਂ ਦੀ ਸੋਚ ਇਹ ਸੀ ਵੀ ਮਾਤਾ ਜੀ ਬੱਚਿਆਂ ਨੂੰ ਇਸ ਤਰ੍ਹਾਂ ਦੇਖ ਕੇ ਡਰ ਜਾਣਗੇ, ਤੋ ਉਹਨਾਂ ਨੂੰ ਕਹਿਣਗੇ ਵੀ ਤੁਸੀਂ ਇਸਲਾਮ ਕਬੂਲ ਕਰ ਲਓ, ਛੱਡ ਦਿਓ ਆਪਣੀ ਜਿੱਦ ਨੂੰ। ਤੋ ਧਮਕੀ ਵੀ ਦੇ ਕੇ ਆਉਂਦੇ ਨੇ ਵੀ ਤੁਹਾਡੇ ਕੋਲੇ ਅੱਜ ਅੱਜ ਦੀ ਰਾਤ ਹੈ, ਸਮਝਾ ਲੈ ਤੂੰ ਆਪਣੇ ਬੱਚਿਆਂ ਨੂੰ, ਨਹੀਂ ਇਹ ਜੇ ਇਹ ਨਾ ਮੰਨੇ ਤਾਂ ਕੱਲ੍ਹ ਨੂੰ ਇਹ ਕਚਹਿਰੀ ਗਏ ਵਾਪਸ ਨਹੀਂ ਆਉਣਗੇ। ਪਰ ਉਹ ਭੁੱਲ ਗਏ ਸੀ, ਉਹਨਾਂ ਨੂੰ ਇਲਮ ਹੀ ਨਹੀਂ ਸੀ ਵੀ ਜਿਹੜੀ ਸਾਹਿਬਜ਼ਾਦਿਆਂ ਦੀ ਦ੍ਰਿੜਤਾ, ਸਾਹਿਬਜ਼ਾਦਿਆਂ ਦੀ ਅਡੋਲਤਾ, ਉਹਦੇ ਪਿੱਛੇ ਮਾਤਾ ਗੁਜਰੀ ਜੀ ਦੀ ਹੀ ਸਿੱਖਿਆ ਗਈ, ਕਿਉਂਕਿ ਮਾਤਾ ਗੁਜਰੀ ਜੀ ਨੇ ਹੀ ਦੋਨੋਂ ਛੋਟੇ ਸਾਹਿਬਜ਼ਾਦਿਆਂ ਦਾ ਪਾਲਣ ਪੋਸ਼ਣ ਖੁਦ ਕੀਤਾ ਸੀ। ਦੇਖੋ ਤੁਸੀਂ ਮਾਤਾ ਗੁਜਰੀ ਜੀ ਨੇ ਕਿਸ ਤਰ੍ਹਾਂ ਦੀ ਸਿੱਖਿਆ, ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਉਹਨਾਂ ਸਾਹਿਬਜ਼ਾਦਿਆਂ ਨੂੰ। ਨੌ ਤੇ ਸੱਤ ਸਾਲ ਦੀ ਉਮਰ ਦੇ ਬੱਚੇ ਟੌਫੀਆਂ ਦੇ ਪਿੱਛੇ ਲੱਗ ਕੇ ਉਹਨਾਂ ਤੋਂ ਕੁਛ ਵੀ ਕਰਵਾ ਸਕਦੇ ਆ। ਉਹਨਾਂ ਨੂੰ ਐਡੇ ਐਡੇ ਲਾਲਚ ਦਿੱਤੇ ਗਏ, ਐਡੇ ਐਡੇ ਡਰਾਵੇ ਦਿੱਤੇ ਗਏ। ਨੀਹਾਂ ਦੇ ਵਿੱਚ ਚਿਣਨ ਸਮੇਂ ਬਿਲਕੁਲ ਉਹਨਾਂ ਨੇ ਮੌਤ ਨੂੰ ਛੂਹਿਆ। ਇਤਿਹਾਸਕਾਰ ਲਿਖਦੇ ਨੇ ਵੀ ਮਾਤਾ ਗੁਜਰੀ ਜੀ ਬਾਰਾਂ ਪੋਹ ਦੀ ਰਾਤ ਨੂੰ ਸਾਰੀ ਰਾਤ ਸਾਹਿਬਜ਼ਾਦਿਆਂ ਨੂੰ ਆਪਣੇ ਮੂੰਹ ਦੇ ਨਾਲ ਸੇਕ ਦਿੰਦੇ ਰਹੇ ਨੇ। ਉਹਨਾਂ ਨੂੰ ਵਾਰੀ-ਵਾਰੀ ਆਪਣੀ ਬੁੱਕਲ ਦੇ ਵਿੱਚ ਲੈਂਦੇ ਸੀ, ਆਪਣੇ ਸਰੀਰ ਦੀ ਗਰਮੀ ਦਿੰਦੇ ਸੀ, ਤਾਂ ਕਿਤੇ ਜਾ ਕੇ ਉਹਨਾਂ ਨੂੰ, ਸਾਹਿਬਜ਼ਾਦਿਆਂ ਨੂੰ ਹੋਸ਼ ਆਇਆ ਸੀ। ਬਾਰਾਂ ਪੋਹ ਦੀ ਉਹ ਰਾਤ ਬਹੁਤ ਭਾਰੀ ਸੀ ਸਾਡੇ ਲਈ। ਤੇਰਾਂ ਪੋਹ ਦੀ ਸਵੇਰ ਹੁੰਦੀ ਹੈ। ਮਾਤਾ ਗੁਜਰੀ ਜੀ ਨੂੰ ਪਤਾ ਸੀ ਵੀ ਅੱਜ ਬੱਚੇ ਜਾਣਗੇ, ਵਾਪਸ ਨਹੀਂ ਆਉਣਗੇ। ਕੀ ਚੱਲਦਾ ਹੋਊਗਾ ਅੰਦਰ, ਆਪਾਂ ਇਹ ਮਹਿਸੂਸ ਨਹੀਂ ਕਰ ਸਕਦੇ। ਹੱਥੀਂ ਪਾਲੇ ਹੋਏ ਬੱਚੇ, guru gobind singh ji ਦੇ ਅੱਖਾਂ ਦੇ ਤਾਰੇ ਅੱਜ ਜਾਣਗੇ ਤੇ ਵਾਪਸ ਨਹੀਂ ਆਉਣਗੇ। ਕਿੱਡੇ ਵੱਡੇ ਦਿਲ ਦੇ ਨਾਲ ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਉੱਥੋਂ ਤੋਰਿਆ ਹੋਊਗਾ।
ਸਿਪਾਹੀ ਆਉਂਦੇ ਨੇ, ਸਾਹਿਬਜ਼ਾਦਿਆਂ ਨੂੰ ਕਚਹਿਰੀ ਲੈ ਕੇ ਜਾਂਦੇ ਨੇ। ਉੱਥੇ ਫੇਰ ਉਹਨਾਂ ਨੂੰ ਆਖਰੀ ਵਾਰ ਪੁੱਛਿਆ ਜਾਂਦਾ ਵੀ ਤੁਸੀਂ ਇਸਲਾਮ ਕਬੂਲ ਕਰ ਲਓ, ਤਾਂ ਸਾਹਿਬਜ਼ਾਦਿਆਂ ਨੇ ਨਾਂਹ ਦੇ ਵਿੱਚ ਸਿਰ ਹਿਲਾ ਦਿੱਤਾ ਸੀ। ਤੇ ਵਜ਼ੀਰ ਖਾਨ ਨੇ ਜਲਾਦਾਂ ਨੂੰ ਇਸ਼ਾਰਾ ਕੀਤਾ। ਦੋਨੇ ਜਲਾਦਾਂ ਨੇ ਦੋਨੋਂ ਸਾਹਿਬਜ਼ਾਦਿਆਂ ਨੂੰ ਥੱਲੇ ਫਰਸ਼ ਦੇ ਉੱਤੇ ਢਾਹ ਲਿਆ। ਇਤਿਹਾਸਕਾਰ ਇਹ ਵੀ ਲਿਖਦੇ ਨੇ ਵੀ ਉਹਨਾਂ ਦੀਆਂ ਛਾਤੀਆਂ ਦੇ ਉੱਤੇ ਗੋਡੇ ਰੱਖੇ ਜਾਂਦੇ ਨੇ। ਉਹਨਾਂ ਦੀਆਂ ਛਾਤੀਆਂ ਦੇ ਉੱਤੇ ਗੋਡੇ ਰੱਖ ਕੇ ਦੋਨੋਂ ਸਾਹਿਬਜ਼ਾਦਿਆਂ ਦੀਆਂ ਗਰਦਨਾਂ ਕਲਮ ਕੀਤੀਆਂ ਜਾਂਦੀਆਂ ਨੇ। ਇੱਥੇ ਇਤਿਹਾਸ ਦੇ ਵਿੱਚ ਜ਼ਿਬਾ ਸ਼ਬਦ ਆਉਂਦਾ, ਜਿਹਦਾ ਮਤਲਬ ਹੈ ਕਲਮ ਕਰਨਾ, ਹੌਲੀ ਹੌਲੀ ਰੇਤ ਰੇਤ ਕੇ ਗਰਦਨ ਨੂੰ ਕੱਟਣਾ। ਇਤਿਹਾਸਕਾਰ ਇਹ ਲਿਖਦੇ ਨੇ ਵੀ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਕੁਝ ਹੀ ਪਲਾਂ ਦੇ ਵਿੱਚ ਪ੍ਰਾਣ ਤਿਆਗ ਜਾਂਦੇ ਨੇ, ਪਰ ਬਾਬਾ ਫਤਿਹ ਸਿੰਘ ਜੀ ਅੱਧੀ ਘੜੀ ਆਪਣੇ ਪੈਰ ਮਾਰਦੇ ਨੇ। ਅੱਧੀ ਘੜੀ ਤੜਫਣ ਤੋਂ ਬਾਅਦ guru gobind singh ji ਦੇ ਛੋਟੇ ਫਰਜ਼ੰਦ ਆਪਣੇ ਵੱਡੇ ਵੀਰਾਂ ਤੇ ਆਪਣੇ ਦਾਦਾ ਜੀ ਦੇ ਕੋਲ ਚਲੇ ਜਾਂਦੇ ਨੇ। ਇੱਥੇ ਇਤਿਹਾਸਕਾਰ ਇਹ ਵੀ ਲਿਖਦੇ ਨੇ ਵੀ ਵਜ਼ੀਰ ਖਾਨ ਨੇ ਲੋਕਾਂ ਨੂੰ ਡਰਾਉਣ ਦੇ ਲਈ ਦੋਨੋਂ ਸਾਹਿਬਜ਼ਾਦਿਆਂ ਦੀਆਂ ਗਰਦਨਾਂ ਦਰਖਤਾਂ ਦੇ ਉੱਤੇ ਟੰਗਵਾ ਦਿੱਤੀਆਂ ਸੀਗੀਆਂ। ਨਿੱਕੀਆਂ ਨਿੱਕੀਆਂ ਜਿੰਦਾਂ ਕਿੱਡਾ ਵੱਡਾ ਸਾਕਾ ਕਰ ਗਈਆਂ ਸੀ ਉਸ ਸਮੇਂ। ਦਸੰਬਰ ਦਾ ਮਹੀਨਾ, ਸ਼ਹੀਦੀ ਸਭਾ ਲੱਗਣੀ ਹੈ। ਉੱਥੇ ਜਾਣ ਵਾਲੇ ਪੰਜਾਹ ਪਰਸੈਂਟ ਲੋਕਾਂ ਨੂੰ ਸਾਹਿਬਜ਼ਾਦਿਆਂ ਦੇ ਨਾਮ ਤੱਕ ਨਹੀਂ ਯਾਦ ਹੁੰਦੇ। ਸਾਹਿਬਜ਼ਾਦਿਆਂ ਦੇ ਨਾਲ ਕੀ ਵਾਪਰਿਆ ਸੀ, ਉਹਦੀ ਵੀ ਅਧੂਰੀ ਜਾਣਕਾਰੀ ਹੁੰਦੀ ਉਹਨਾਂ ਨੂੰ। ਸੋ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਇਤਿਹਾਸ ਸੁਣਾਉਂਦਿਆਂ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਦੋਵੇਂ ਹੱਥ ਜੋੜ ਕੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।